ਸਾਹਿਬ ਆਵਾਜ਼ੀ ਪਾਰਟੀ ਜਿੰਦਾਬਾਦ ਆਵਾਜ਼ੀ ਪਾਰਟੀ ਜਿੰਦਾਬਾਦ ਸਾਹਿਬ ਜਿੰਦਾਬਾਦ ਜਿੰਦਾਬਾਦ ਸਰ ਗੁਰਵਿੰਦਰ ਸਿੰਘ ਘੈਰੀਪੁਰ ਜਿੰਦਾਬਾਦ ਸਰ ਗੁਰਵਿੰਦਰ ਸਿੰਘ ਘੈਰੀਪੁਰ ਅੱਜ ਪੂਰੇ ਪੰਜਾਬ ਵਾਸੀਆਂ ਵਾਸਤੇ ਤੇ ਖਾਸ ਤੌਰ ਤੇ ਆਮ ਆਮੀ ਪਾਰਟੀ ਦੇ ਵਰਕਰਾਂ ਸਪੋਰਟਰਾਂ ਵਾਸਤੇ ਬੜੀ ਖੁਸ਼ੀ ਦਾ ਜਨ ਹੈ ਕਿ ਤਰਨਤਾਰਨ ਦੇ ਵਿੱਚ ਜਿੱਤ ਹੋਈ ਹੈ ਤੇ ਬੜੀ ਸ਼ਾਨਦਾਰ ਜਿੱਤ ਹੋਈ ਹੈ ਜੇ ਤੁਸੀਂ ਪੋਲ ਪਰਸੈਂਟੇਜ ਦੇਖੋਗੇ ਤਾਂ ਮੇਰੇ ਹਿਸਾਬ ਨਾਲ 2022 ਦੇ ਵਿੱਚ ਤਾਂ ਤਨਤਨ ਸੀਟ ਜਿੰਨੀ ਹੋਈ ਸੀ ਉਸ ਤੋਂ ਵੀ ਵੱਧ ਪੋਲਿੰਗ ਆਮ ਆਦਮੀ ਪਾਰਟੀ ਦੇ ਹੱਥ 'ਚ ਹੋਈ ਹੈ। ਅ ਮੇਰੇ ਵੱਲੋਂ ਸਾਡੇ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਨੈਸ਼ਨਲ ਕਨਸੀਲਰ ਰਵੀਨ ਕੇਜਰੀਵਾਲ ਜੀ ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ। ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਨੂੰ ਬਹੁਤ-ਬਹੁਤ ਵਧਾਈਆਂ। ਠੀਕ ਹੈ। ਇਹਦੇ ਨਾਲ ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵੀ ਕਾਂਗਰਸ ਪਾਰਟੀ ਦੇ ਜਿਵੇਂ ਪੰਜਾਬ ਦੇ ਪ੍ਰਧਾਨ ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਐ ਤੋ ਤੱਕ ਕਿ ਉਹਨਾਂ ਦਾ ਜਿਹੜੇ ਬਲੌਕ ਪ੍ਰਧਾਨ ਸਰਕਲ ਪ੍ਰਧਾਨ ਲੋਕਾਂ ਨੂੰ ਆਮ ਲੋਕਾਂ ਨੂੰ ਧਮਕੀਆਂ ਦਿੰਦੇ ਆ ਰਹੇ ਸੀ ਕਿ ਪਿਛਲੇ ਕੁ ਸਮੇਂ ਤੋਂ ਕਿਸਤਾਈ ਆ ਜਾਣੀ ਹੈ ਦੇਖਾਂਗੇ ਕਿਸਤਾਈ ਆ ਜਾਣੀ ਹੈ ਦੇਖਾਂਗੇ ਤਰਨ ਤਰਨ ਦੇ ਲੋਕਾਂ ਨੇ ਉਹਨਾਂ ਦੀ ਜ਼ਮਾਨਤ ਜਬਤ ਕਰਾ ਕੇ ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਆ ਜਿਹੜੀ ਉਹ ਮਾਰੀ ਐ ਤੇ ਮੈਂ ਇੱਕ ਵਾਰ ਫੇਰ ਤੋਂ ਸਾਰੇ ਆਮ ਆਦਮੀ ਪਾਰਟੀ ਦੇ ਸਪੋਰਟਰਾਂ ਨੂੰ ਸਾਰੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਐ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਵੱਲੋਂ ਪ੍ਰੋਸਤ ਵਾ ਉਹ ਪਾਰਟੀ ਨੂੰ ਬਲ ਬਖਸ਼ ਰਹੇ ਨੇ ਅਸੀਂ ਸਾਰੀਆਂ ਸੰਸਦਾਂ ਤੇ ਪੂਰੇ ਉੱਤਰਾਂ ਜਿਹੜੇ ਆਮ ਆਦਮੀ ਪਾਰਟੀ ਦੇ ਪਿਛਲੇ 3.5 ਸਾਲ ਦੇ ਕੰਮ ਨੇ ਉਹਨਾਂ ਕੰਮਾਂ ਦੇ ਉੱਤੇ ਮੋਹਰ ਲੱਗੀ ਹੈ ਆਮ ਆਦਮੀ ਪਾਰਟੀ ਦੇ ਅਗਲੇ 1.5 ਸਾਲ ਵਾਸਤੇ ਜਿਹੜੇ ਕੰਮਾਂ ਦੀ ਤਿਆਰੀ ਹੈ ਉਹਨਾਂ ਕੰਮਾਂ ਨੂੰ ਮੋਹਰ ਲੱਗੀ ਹੈ ਤੇ ਸਰਦਾਰ ਭਵਨ ਸਿੰਘ ਮਾਨ ਉਹਨਾਂ ਦੀ ਜਿਹੜੀ ਇਮਾਨਦਾਰ ਛਵੀ ਹੈ ਉਹਨੂੰ ਮੋਹਰ ਲੱਗੀ ਹੈ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਇੱਕ ਇਮਾਨਦਾਰ ਮੁੱਖ ਮੰਤਰੀ ਤੇ ਇੱਕ ਇਮਾਨਦਾਰ ਸਰਕਾਰ ਦਾ ਜਿਹੜਾ ਸੁੱਖ ਹੈ ਉਹ ਭੋਗਿਆ ਤੇ ਸਰਦਾਰ ਭਵਨ ਸਿੰਘ ਮਾਨ ਹੋਰਾਂ ਦੀ ਜਿੱਤ ਆ ਇਹ ਇਹ ਤਾਂ ਹੈ ਹੀ ਹੈ ਜੀ ਓਬਵੀਅਸ ਹੀ ਹੈ ਤੇ 2027 ਦੇ ਵਿੱਚ ਸਾਨੂੰ ਪੂਰੀ ਉਮੀਦ ਹੈ ਕਿ ਜਿੱਦੀ ਵੱਡੀ ਮੈਜੋਰਟੀ ਦੇ ਨਾਲ 2022 ਦੇ ਵਿੱਚ ਆਏ ਸੀਗੇ ਸਰਦਾਰ ਭਵਨ ਸਿੰਘ ਮਾਨ ਹੋਰਾਂ ਦੀ ਸਰਕਾਰ ਦੇ 5 ਸਾਲ ਕੰਮ ਦੇਖ ਕੇ ਲੋਕ ਉਦੋਂ ਵੀ ਬੱਧ ਮੈਜੋਰਟੀ ਦੇ ਵਿੱਚ 2027 ਦੇ ਵਿੱਚ ਆਮ ਆਨੰਦ ਪਾਰਟੀ ਨੂੰ ਪੀੜਾ